ਦਿਲ ਦੀ ਲੀਡਰਸ਼ਿਪ ਸਰਪੰਚ ਸਾਹਿਬ ਮੀਰੋਪੇ ਨੋ ਬਜ਼ੁਰਗੋ ਗੱਜ ਕੇ ਫਤਿਹ ਪਰਵਾਨ ਕਰੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬਹੁਤ ਚਿਰ ਬਾਅਦ ਤੁਹਾਡੇ ਸਾਰਿਆਂ ਦੇ ਦਰਸ਼ਨ ਹੋ ਰਹੇ ਨੇ ਜਿੱਥੇ ਇੱਕ ਪਾਸੇ ਇਸ ਗੱਲ ਦੀ ਖੁਸ਼ੀ ਹੈ ਕਿ ਮੌਕਾ ਮਿਲਿਆ ਸੀ ਨੰਨੀ ਛਾ ਦੇ ਪ੍ਰੋਗਰਾਮ ਕਰਕੇ ਤੁਹਾਡੇ ਵਿੱਚ ਆਂਦਾ ਲੇਕਿਨ ਆਨਸਾਰ ਜਿਹੜੀ ਦੁੱਖदाई ਖਬਰ ਵੀ ਇਲਾਕੇ ਤੋਂ ਆ ਰਹੀ ਉਹਦਾ ਵੀ ਬਹੁਤ ਵੱਡਾ ਦੁੱਖ ਵੀ ਹੈ ਅਫਸੋਸ ਵੀ ਹੈ ਤੇ ਕਿਤੇ ਨਾ ਕਿਤੇ ਰੋਸ ਵੀ ਹੈ ਕਿ 10-4 ਸਾਲ ਹੋਣ ਤੋਂ ਬਾਅਦ 650 ਕਿਸਾਨਾਂ ਦੀ ਸ਼ਹਾਦਤ ਤੇ ਬਾਅਦ ਵੀ ਅੱਜ ਵੀ ਪਹਿਲੇ ਤਾਂ ਦਿੱਲੀ ਦੀ ਧਰਤੀ 'ਚ ਬਰੂਹਾਂ ਚ ਸੀਗਾ ਤੇ ਹੁਣ ਆਪਣੇ ਪੰਜਾਬ ਦੀ ਧਰਤੀ ਵਿੱਚ ਇੱਕ ਵਾਰ ਫੇਰ ਕਿਸਾਨ ਮਜਬੂਰ ਹੋ ਕੇ ਉਹਨਾਂ ਨੂੰ ਆਪਣਾ ਅੰਦੋਲਨ ਚੱਕਣਾ ਖੋਲਣਾ ਪਿਆ ਹੈਗਾ ਸੜਕਾਂ ਤੇ ਉਤਰਨਾ ਪਿਆ ਹੈਗਾ ਤੇ ਪੰਜਾਬ ਦੀ ਧਰਤੀ ਦੇ ਉੱਤੇ ਗਵਾਨ ਦੇ ਸੂਬੇ ਤੋਂ ਉਹਨਾਂ ਦੇ ਉੱਤੇ ਅਥਰੂ ਤੇ ਗੈਸ ਦੀਆਂ ਗੋਲੀਆਂ ਵਰਸਾਈਆਂ ਜਾਂ ਰਬੜ ਦੀ ਪੈਲਟਾਂ ਦੇ ਨਾਲ ਉਹਨਾਂ ਨੂੰ ਜ਼ਖਮੀ ਕੀਤਾ ਜਾਏ ਡਰੋਨਾਂ ਤੇ ਰਾਹੀਂ ਗੋਲੀਆਂ ਮਾਰੀਆਂ ਜਾਂ ਤੇ ਸਾਡੇ ਇੱਕ ਕਿਸਾਨ ਪਹਿਲੇ ਸ਼ਹੀਦ ਹੋ ਗਏ ਅੱਜ ਇੱਕ ਨੌਜਵਾਨ ਤੁਹਾਡੇ ਇਲਾਕੇ ਦੀ ਖਬਰ ਆ ਰਹੀ ਹੈ ਤੇ ਬੜਾ ਦੁੱਖ ਹੁੰਦਾ ਹੈ ਕਿ ਪੰਜਾਬ ਦੀ ਧਰਤੀ ਵਿੱਚ ਜਿਹੜਾ ਮੁੱਖ ਮੰਤਰੀ ਹੋਮ ਮਿਨਿਸਟਰ ਕਹਿੰਦਾ ਸੀ ਕਿ ਤੁਹਾਡੀ ਸਫਾ ਤੋਂ ਸਰਕਾਰ ਚਲੋਗੀ ਵਾਟੇ ਵੇ ਚਲਾਵਾਂਗਾ ਤਾਂ ਅੱਜ ਕਿਸਾਨਾਂ ਦੇ ਵਿੱਚ ਚਲ ਰਹਿਣ ਦਾ ਸਮਾਂ ਐ ਨਾਮੋ ਨਿਸ਼ਾਨ ਨਹੀਂ ਅੱਜ ਤੁਹਾਡੀ ਸਰ ਜ਼ਮੀਰ ਚ ਤੁਹਾਡੀ ਧਰਤੀ ਤੇ ਤੁਹਾਡੇ ਬੰਦਿਆਂ ਦੇ ਉੱਤੇ ਗੋਲੀਆਂ ਦੇ ਨਾਲ ਅਥਰੂ ਗੈਸਾਂ ਦੇ ਨਾਲ ਜ਼ਖਮੀ ਕੀਤਾ ਜਾ ਰਿਹਾ 100 ਤੋਂ ਵੱਧ ਕਿਸਾਨ ਜ਼ਖਮੀ ਹੋ ਗਏ ਦੋ ਸ਼ਹੀਦ ਹੋ ਗਏ ਤੇ ਸਾਡੇ ਮੁੱਖ ਮੰਤਰੀ ਮੌਕੇ ਤਾਂ ਤਾਂ ਕੀ ਪਹੁੰਚਦਾ ਹੈ ਜਿਹੜੀ ਇਹ ਤਸ਼ੱਦਦ ਕਰ ਰਹੇ ਨੇ ਉਹਨਾਂ ਦੇ ਖਿਲਾਫ ਐਕਸ਼ਨ ਕੀ ਲੈਣੀ ਅਜ ਤਾਈਂ ਮੂੰਹ ਤੱਕ ਨਹੀਂ ਖੋਲਿਆ ਦੋਖੋਂ ਦਾਇ ਤੇ ਨਰਾਜ਼ਗੀ ਤੇ ਅਫਸੋਸ ਵੀ ਹੁੰਦਾ ਹੈ ਕਿ ਗੱਲਾਂ ਤਾਂ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਕਰਦੇ ਸੀ ਜਿਨ੍ਹਾਂ ਨੇ ਆਪ ਦੇ ਉੱਤੇ ਵੱਡੀਆਂ ਕੁਰਬਾਨੀਆਂ ਦਿੱਤੀਆਂ ਲੋਕਾਂ ਵਾਸਤੇ ਦੇਸ਼ ਵਾਸਤੇ ਤੇ ਆਹ ਲੋਕੀ ਮਰ ਰਹੇ ਨੇ ਜ਼ਖਮੀ ਹੋ ਰਹੇ ਨੇ ਤੇ ਉਹਨਾਂ ਦੀ ਪੱਗ ਬੰਨ ਦੇ ਨਾਲ ਆਪਣੇ ਆਪ ਨੂੰ ਲੋਕਾਂ ਤੋਂ ਇੰਨਾ ਵੀ ਕੀ ਭੁਲੇਖੇ ਚ ਪਾ ਕੇ ਇੰਨਾ ਵੀ ਕੀ ਬੰਦਾ ਡਿੱਗ ਸਕਦਾ ਬਹੁਤ ਅਫਸੋਸ ਦੀ ਗੱਲ ਹੈ ਸ਼ਬਦ ਕੋਈ ਨਹੀਂ ਕਿ ਇਹ ਨਾ ਦੋਹਾਂ ਸਰਕਾਰਾਂ ਨੇ ਪਹਿਲੇ ਕਾਂਗਰਸੀਆਂ ਨੇ ਕਿਸਾਨੀ ਅੰਦੋਲਨ ਵਿੱਚ 600 ਕਿਸਾਨ ਜੇ ਸ਼ਹੀਦ ਹੋਏ ਉਹ ਵੀ ਪਿਛਲੀ ਕਾਂਗਰਸ ਸਰਕਾਰ ਦੀ ਨਕਮੀ ਨਾਲ ਲੱਕੀ ਸੀ ਕਿ ਇਹ ਕਿਸਾਨਾਂ ਨੂੰ ਦਿੱਲੀ ਜਾ ਕੇ ਉਹਨਾਂ ਦਾ ਇਹ ਹਸ਼ੇ ਹੋਇਆ ਇੱਕ ਬਾਰੀ ਮੁੱਖ ਮੰਤਰੀ ਦਿੱਲੀ ਤੱਕ ਨਹੀਂ ਗਿਆ ਸੀ ਬਾਅਦ ਨੂੰ ਪਤਾ ਲੱਗਿਆ ਕਿ ਭਾਜਪਾ ਦੇ ਨਾਲ ਤਾਂ ਸਾਠ ਘਾਟ ਹੋਦੀ ਸੀ ਸਭ ਪਤਾ ਹੀ ਲੱਗਿਆ ਤੁਹਾਨੂੰ ਸਾਰਿਆਂ ਨੂੰ ਤੋਰਤਾ ਕੈਪਟਨ ਨੇ ਉੱਥੇ ਹੁਣ ਆਪ ਬੈਠੇ ਆ ਉੱਥੇ ਦੋਵਾਂ ਨੇ ਕਿਸਾਨਾਂ ਦੇ ਨਾਲ ਧੋਖਾ ਕੀਤਾ ਤੇ ਨਿਸ਼ਾਨਾ ਉਸ ਪਾਰਟੀ ਨੂੰ ਜਿਹੜੀ ਪਾਰਟੀ ਨੇ 30 ਸਾਲ ਦਾ ਗਠਬੰਧਨ ਇਹਨਾਂ ਦੇ ਨਾਲ ਤੋੜਿਆ ਆਪ ਦੀ ਕੁਰਸੀਆਂ ਜਿਹੜਾ ਅੱਜ ਚਿਮੜਿਆ ਹੋਇਆ ਹੈ ਕੁਰਸੀ ਦੇ ਨਾਲ ਲੋਕਾਂ ਨੂੰ ਧੋਖਾ ਦੇ ਕੇ ਆਪਾਂ ਕੁਰਸੀ ਨੂੰ ਛੱਡੀ ਲੋਕਾਂ ਦੇ ਮਗਰ ਖੜੇ ਹੋਏ ਨਿੰਦਦੇ ਸਾਨੂੰ ਨੇ ਦੁੱਖ ਹੁੰਦਾ ਹੈ ਕਿ ਪੰਜਾਬ ਕਿਹੜੇ ਪਾਸੇ ਜਾ ਰਿਹਾ ਹੈ ਲੋਕਾਂ ਨੂੰ ਕਰਜ਼ਾਈ ਕਰਕੇ 70 70 ਹਜ਼ਾਰ ਕਰੋੜ ਦਾ ਕਰਜ਼ਾ 2 ਸਾਲਾਂ ਦੇ ਉੱਤੇ ਚੜਾਤਾ ਸੂਬੇ ਦੇ ਲੋਕਾਂ ਦੇ ਉੱਤੇ ਆਪ ਤਾਂ ਤੋੜ ਜਾਣ ਕੇ ਕਰਜ਼ਾ ਤਾਂ ਲੋਕਾਂ ਦੇ ਉੱਤੇ ਖੜਿਆ ਹੋਗਾ ਨਾ ਕਿਸੇ ਦੇ ਬੱਚਿਆਂ ਨੂੰ ਨੌਕਰੀਆਂ ਨਾ ਹਸਪਤਾਲ ਨਾ ਸਕੂਲਾਂ ਗਾਰੰਟੀਆਂ ਵੱਡੀਆਂ ਵੱਡੀਆਂ ਆ ਬੀਬੀ ਸਾਰਿਆਂ ਬੈਠੀਆਂ ਨੇ ਹਜ਼ਾਰ ਹਜ਼ਾਰ ਰੁਪਏ ਦੀ ਗਾਰੰਟੀ ਹੈ ਨਾ ਨੂੰ ਇਹ 70 ਹਜ਼ਾਰ ਕਰੋੜ ਦਾ ਕਰਜ਼ਾ ਲੈ ਲਿਆ ਤੇ ਹਜ਼ਾਰ ਰੁਪਏ ਨਹੀਂ ਦੇ ਸਕਦਾ ਬੀਬੀ ਨੂੰ 2 ਸਾਲ ਹੋਣ ਤੋਂ ਆਏ ਨੇ 24 ਹਜ਼ਾਰ ਹੋਣੇ ਚਾਹੀਦੇ ਸੀ ਕਰਜ਼ਾ ਲੈ ਕੇ ਕੇਜਰੀਵਾਲ ਨੂੰ ਚਮਕਾਉਣ ਵਾਸਤੇ ਉਡਾਇਆ ਜਾ ਰਿਹਾ ਪੰਜਾਬ ਦਾ ਪੈਸਾ ਆਪ ਦੀ ਕੁਰਸੀ 'ਚ ਬਨੇ ਰਹਿਣ ਵਾਸਤੇ ਦੁੱਖ ਹੁੰਦਾ ਹੈ ਕਿ ਅੱਜ ਪੰਜਾਬ ਕਿਸ ਨਿਗਾਰ 'ਚ ਆ ਗਿਆ ਹੈ